ਲਓ ਜੀ, ਸ਼ੱਕਰਪਾਰੇ ਕਰ ਦਿੱਤੇ ਨੇ ਤਿਆਰ। ਵਾਧੂ ਇੰਨੇ ਕੁ ਸ਼ੱਕਰਪਾਰੇ?
ਅੱਧਿਆਂ ਨੂੰ ਚਾਹਣੀ ਲਾਈ, ਅੱਧਿਆਂ ਨੂੰ ਅਜੇ ਲਾਉਣੀ।
ਅੱਛਾ। ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਝੋਨਾ ਗਿਆ ਸਾਂਭਿਆ ਤੇ ਮੈਂ ਆਇਆ ਸੀ ਘਰ ਤੇ ਵੇਖਿਆ ਘਰ ਆਣ ਕੇ ਸਾਡੀਆਂ ਬੀਬੀਆਂ ਲੱਗੀਆਂ ਨੇ ਦਿਵਾਲੀ ਦਾ ਸਮਾਨ ਬਣਾਉਣ। ਵੇਖਾਂ ਕੀ ਕੀ ਬਣਾਉਂਦੀਆਂ ਨੇ। ਇਹ ਦੇਖੋ ਤੁਸੀਂ, ਲੱਗੀਆਂ ਨੇ ਵਾਰੀ ਵਾਰੀ, ਹੈਂ। ਮੰਮੀ, ਕੀ ਚੱਲਦਾ ਪਿਆ ਵਾ?
ਮਟਰ ਬਣਾਉਂਦੇ ਪਏ ਪੁੱਤ।
ਕਾਹਦੇ, ਕੀ ਚੱਲਦਾ ਵਾ ਦਿਵਾਲੀ?
ਦਿਵਾਲੀ ਵਾਸਤੇ ਲਈ ਮਟਰ।
ਦਿਵਾਲੀ ਵਾਸਤੇ? ਅੱਛਾ, ਇੱਧਰ ਵੇਲੀ ਆਉਂਦੀਆਂ ਨੇ ਤੇ ਇੱਧਰ ਰਮਨ ਕੱਟੀ ਆਉਂਦੀ ਆ ਤੇ ਇਹ ਪੇੜਾ ਕਰੀ ਆਉਂਦੀ ਆ। ਮੱਠੀਆਂ ਵੀ ਆ ਕਿ ਕੱਲੇ ਮਟਰ ਈ ਆ?
ਨਹੀਂ, ਮੱਠੀਆਂ ਬਾਅਦ ਚ ਬਣਾਵਾਂਗੇ।
ਮਟਰ, ਮੱਠੀਆਂ, ਲੱਡੂ, ਸਭ ਕੁਝ ਬਣਨਾ।
ਅੱਜ ਕੀ ਬਣਾਇਆ ਆਪਾਂ ਪਹਿਲੋਂ?
ਪਹਿਲਾਂ ਰਾਤੀ।
ਨਹੀਂ, ਅੱਜ ਸਵੇਰੇ।
ਸਵੇਰੇ ਅੱਜ ਪਹਿਲਾਂ ਬਣਾਇਆ।
ਅੱਜ ਮਟਰ ਬਣਾਏ ਆ?
ਮਟਰ।
ਸ਼ੱਕਰਪਾਰੇ।
ਸ਼ੱਕਰਪਾਰੇ ਰਾਤੀ ਬਣਾਏ।
ਅੱਛਾ, ਰਾਤ ਬਣਾ ਤੇ ਆ?
ਰਾਤੀ ਵੇਲ ਲਏ ਸੀ।
ਅੱਛਾ, ਰਾਤ ਕੱਟ ਲਏ, ਬਣਾ ਲਏ, ਹੈਂ? ਚਾਹਣੀ ਲੱਗੀ ਆਉਂਦੀ ਆ। ਚਾਹਣੀ ਬਣ ਡਈ ਆ।
ਚਾਹਣੀ ਭਾਬੋ ਬਣਾਉਂਦੀ ਆ।
ਇੱਧਰ ਸਾਡੀ ਭਾਬੋ ਬਣਾਈ ਆਉਂਦੀ ਆ ਚਾਹਣੀ। ਭਾਬੋ ਮਤਲਬ ਸਾਡੀ ਤਾਈ ਭਾਬੋ। ਥੱਲੇ ਨਾ ਲੱਗ ਜੇ, ਐਨੂੰ ਨਾ ਹੱਸ ਜ਼ਿਆਦਾ ਤੂੰ। ਕਿਤੇ ਤੂੰ ਚੜ੍ਹਾ ਦੇ ਚਾਹਣੀ, ਹੈਂ?
ਚਾਹਣੀ ਮੈਂ ਕਈਆਂ ਨੇ ਪੁੱਛਣਾ ਵੀ ਬਣ ਗਈ, ਵੇਖੋ ਬਣੀ ਆ ਕਿ ਨਹੀਂ ਬਣੀ।
ਅੱਛਾ, ਫੇਰ ਈ ਬਣਾਈ।
ਲਾਉਣੀ ਆ।
ਫੇਰ ਈ ਲਾਉਣੀ ਚਾਹਣੀ, ਹੈਂ?
ਹੋਰ।
ਇਹ ਰਾਤ ਬਹਿ ਕੇ ਬਣਾ ਤੇ ਅਸੀਂ ਸ਼ੱਕਰਪਾਰੇ।
ਕਿਤੇ ਕੱਚੀ ਨਾ ਰਹਿ ਜਾਏ।
ਸ਼ੱਕਰਪਾਰੇ ਬਣਾ ਤੇ। ਕਈ ਤੇ ਪੁੱਛਣਗੇ ਮੇਰੇ ਵੀਰ, ਇਹ ਵਿਆਹ ਵਿਊ ਰੱਖਿਆ, ਕੀ ਗੱਲ ਆ? ਪਿਛਲੇ ਵਾਰੀ ਦੀ ਗੱਲ ਆ।
ਦਿਵਾਲੀ ਦਾ ਸਮਾਨ ਆ।
ਪਿਛਲੇ ਵਾਰੀ ਨਾ ਅਸੀਂ ਪਰਿਵਾਰ ਬੈਠਾ ਤੇ ਬਣਾਈ ਆਵੇ। ਕੀ ਬਣਾਉਂਦੇ ਸੀ ਭਾਬੀ, ਸ਼ੱਕਰਪਾਰੇ? ਪਿਛਲੀ ਵਾਰੀ ਆ ਨਾ ਰਮਨ, ਸ਼ੱਕਰਪਾਰੇ ਬਣਾਉਂਦੇ ਸੀ ਨਾ? ਤੇ ਇੱਕ ਬੰਦਾ ਸਾਡੇ ਘਰ ਆਇਆ, ਕਹਿੰਦਾ ਕੋਈ ਪ੍ਰੋਗਰਾਮ ਆ? ਕਹਿੰਦਾ ਆਣ ਕੇ ਪ੍ਰੋਗਰਾਮ ਰੱਖਿਆ ਕੋਈ। ਉਹਨੂੰ ਪਤਾ ਨਹੀਂ ਨਾ ਵੀ ਆਮ ਘਰਾਂ 'ਚ ਦਿਵਾਲੀ ਦਾ ਵੀ ਸਮਾਨ ਬਣਾਉਂਦੇ ਆ। ਆਪਾਂ ਮੁੱਲ ਦੇ ਨਹੀਂ ਨਾ ਲਿਆਉਂਦੇ ਆ ਨਾ। ਉਹ ਘਰੇ ਘੱਟ ਬਣਾਉਂਦੇ ਆ, ਇਹੀ ਗੱਲ ਆ।
ਮੁੱਲ ਦਾ ਸਮਾਨ ਥੋੜ੍ਹਾ ਖਾਣ ਵਾਲਾ ਹੁੰਦਾ।
ਇਹ ਆਪਾਂ ਮਟਰ, ਮੱਠੀਆਂ, ਖੁਰਮੇ, ਲੱਡੂ, ਬਰਫੀ, ਗੁਣੇ, ਸੱਚ ਓਏ ਗੁਣੇ। ਆਹੋ ਵੇ, ਜਿੰਨੇ ਗੁਣੇ ਖਾਣੇ, ਉਹ ਗੁਣੇ ਵਾਲੀ ਵੇਖੋ ਬੋਲੀ। ਗੁਣੇ। ਲਾਸਟ 'ਚ ਬਣਾਵਾਂਗੇ ਗੁਣੇ, ਹੈਂ।
ਪਕੌੜੇ ਤੇ ਦੀਵਾਲੀ ਵਾਲੇ ਦਿਨ ਬਣਾਵਾਂਗੇ। ਇੱਧਰ ਮੈਂ ਕੁਆਲਿਟੀ ਚੈੱਕ ਕਰਾਵਾਂ, ਰਮਨ ਹੁਣ ਕਿੱਦਾਂ ਕੱਟੀ ਆਉਂਦੀ ਆ। ਇਹ ਵੇਖੋ ਮਟਰ, ਇਹ ਹਲਵਾਈਆਂ ਨੂੰ ਪਰੇ ਕਰਦੀਆਂ ਨੇ ਸਾਡੀਆਂ ਬੀਬੀਆਂ। ਹਾਂ। ਆਮ ਕੱਲਾ ਕੱਲਾ ਬੰਦਾ ਘਰਾਂ 'ਚ ਰਹਿ ਕੇ ਉਹ ਕੀ ਬਣਾਉਂਦਾ ਹੋਊਗਾ ਬਈ? ਉਹ ਕੱਲਾ ਬੰਦਾ ਤਾਂ ਬੜਾ ਔਖਾ ਹੋ ਜਾਊਗਾ।
ਕੱਲਾ ਪੇ ਬਣਾਉਂਦੇ ਤੇ ਉਹ ਹਿਸਾਬ ਦੀ ਚੀਜ਼ ਲਿਆਈ ਜਾਂਦਾ।
ਹਾਂ, ਹਿਸਾਬ ਦੀ ਬਣਾਉਣੀ।
ਟੱਬਰ ਭਾਰਾ ਵਿਚਾਰੇ ਨੇ ਲੱਗਣਾ।
ਬਣਾਈ ਜਾਓ। ਲਓ ਜੀ, ਤਿਆਰੀ ਪੂਰੀ, ਚੱਲਦਾ ਪਿਆ ਕੰਮ ਮੱਠੀਆਂ ਦਾ ਤੇ ਮਟਰਾਂ ਦਾ। ਲੋ ਜੀ, ਇੱਧਰ ਚਾਹਣੀ ਚੈੱਕ ਹੋਣ ਡਈ। ਹੋ ਗਈ ਆ ਚਾਹਣੀ? ਬਣ ਗਈ ਆ?
ਹੁਣ ਪਾਉਣ ਲੱਗੀ।
ਪਾ ਫਿਰ।
ਪਾਉਣ ਲੱਗੀ ਹੁਣ।
ਬੰਦ ਕਰ ਲੈ ਗੈਸ। ਆਹ ਲੱਗੀ।
ਲਓ ਜੀ।
ਗੈਸ ਬੰਦ ਕਰ ਲੈ।
ਖੁਰਮੇ ਪਾ ਦਿੱਤੇ ਆ ਨਾ ਵਿੱਚ, ਸ਼ੱਕਰਪਾਰੇ ਪਾ ਤੇ ਵਿੱਚ ਕਹਿੰਦੀਆਂ ਤੇ ਹੁਣ ਮਿਕਸ ਹੋ ਜਾਣੇ ਆ।
ਲਿਆਵਾਂ ਮੈਂ?
ਆ ਦੇਸੀ ਘਿਓ ਕਿਹੜਾ ਪਾਇਆ ਆਪਾਂ?
ਦੇਸੀ।
ਇਹ ਦੇਸੀ ਘਿਓ ਵਿਖਾਵਾਂ ਤੁਹਾਨੂੰ ਸਾਡਾ? ਆਹ ਵੇਖੋ ਜੀ ਸਾਡਾ ਦੇਸੀ ਘਿਓ। ਅਸੀਂ ਦੇਸੀ ਘਿਓ ਹੀ ਪਾਉਂਦੇ ਹੁੰਦੇ ਆ।
ਤੇ ਕਿੰਨੀਆਂ ਸਵਾਦ ਬਣਦੀਆਂ ਦੇਸੀ ਘਿਓ ਦੇ ਨਾਲ।
ਮਿਕਸ ਕਰ ਦੇ ਭਾਬੋ, ਰਲਾ ਦੇ ਦਵਾ ਦਵ।
ਬਸ ਰਲ ਗਈਆਂ।
ਰੜੀਆਂ ਬਣ ਜਾਣਗੀਆਂ। ਮੈਂ ਸਵੇਰੇ ਨਾ ਚੀਕੇ ਜਾਂਦਾ ਸੀ, ਮੈਂ ਸਪੈਸ਼ਲ ਕਹਿ ਕੇ ਗਿਆ ਸੀ, ਮੈਂ ਕਿਹਾ ਵੀ ਫਲਾਣੇ ਫਲਾਣੇ ਵਿਆਹ ਤੇ, ਪਿਛਲੀ ਵਾਰੀ ਨਾ ਪਰਮਿੰਦਰ ਦੇ, ਮੇਰੇ ਸਾਲੇ ਦੇ ਵਿਆਹ ਤੇ ਮੈਨੂੰ ਕਹਿ ਕੇ ਗਿਆ ਸੀ, ਮੈਂ ਬਹਿ ਕੇ ਕੋਲ ਰਗੜਾ ਕੇ ਐਨ ਪੂਰੀਆਂ ਲਾਲ ਕਰਵਾਈਆਂ ਸੀ।
ਓਦਾਂ ਤੇ ਕੱਚੀਆਂ ਰੱਖਦੇ ਆ।
ਓਦਾਂ ਕੱਚੀਆਂ ਰੱਖਦੇ ਆ ਨਾ?
ਕੱਚੀਆਂ ਰੱਖਦੇ ਆ।
ਤੇ ਉਹੀ ਫਿਰ ਭਾਬੋ ਨੇ ਵੀ ਫਿਰ ਓਦਾਂ ਹੀ ਕੀਤੀਆਂ।
ਨਾ ਕੇ ਕੱਚੀਆਂ ਰੱਖਦੇ ਆ।
ਲਓ ਜੀ।
ਮੱਠੀ ਮੱਠੀ ਗੈਸ ਤੇ ਕੱਢੀਆਂ ਰੋੜ੍ਹ ਕੇ।
ਹਾਂ, ਤਾਂ ਹੀ ਫਿਰ ਕੱਚੀਆਂ ਨਹੀਂ ਨਾ ਰਹਿੰਦੀਆਂ। ਕਈ ਵਾਰੀ ਤਾਂ ਬਾਹਰੋਂ ਬਾਹਰੋਂ ਹੋ ਜਾਂਦੀਆਂ ਵਾ, ਅੰਦਰੋਂ ਫਿਰ ਕੱਚੀਆਂ ਰਹਿੰਦੀਆਂ।
ਹਾਂ, ਮੱਠੀ ਜਿਹੀ ਗੈਸ ਰੱਖ ਕੇ ਫਿਰ ਕੱਢੀਆਂ।
ਇਹ ਰਸਾ ਚੂਸ ਜਾਣਗੀਆਂ, ਚੜ੍ਹ ਜੂਗਾ, ਕੀ ਬਣੂਗਾ ਉੱਪਰ ਹੁਣ?
ਐ ਹੋ ਜਾਣਾ, ਇਹ ਵੇਖੀਂ ਇਹਨੇ
ਸੁੱਕ ਜੂਗਾ ਨਾ, ਥੱਲੇ ਨਾ ਰਹਿ ਜੇ, ਥੱਲੇ ਨਾ ਰਹਿ ਜੇ ਭਾਬੋ। ਲੋ ਜੀ, ਸ਼ੱਕਰਪਾਰੇ ਕਰ ਦਿੱਤੇ ਨੇ ਤਿਆਰ। ਵਾਧੂ ਇੰਨੇ ਕੁ ਸ਼ੱਕਰਪਾਰੇ?
ਅੱਧਿਆਂ ਨੂੰ ਚਾਹਣੀ ਲਾਈ, ਅੱਧਿਆਂ ਨੂੰ ਲਾਉਣੀ।
ਅੱਛਾ।
ਮੈਂ ਤਾਂ ਕਿਹਾ, ਅੱਛਾ, ਕਿੰਨੇ ਕਿਲੋ ਬਣਾਏ ਆ?
8 ਕਿਲੋ, 8 ਕਿਲੋ ਬਣਾਏ ਆ।
8 ਕਿਲੋ।
ਖਾਣ ਵਾਲੇ
ਖਾਣ ਵਾਲੇ ਵੀ ਬੜੇ ਆ ਨਾ ਆਪਾਂ।
8 ਕਿਲੋ ਬਣਾਏ ਆ।
Joint Family, 16 ਜਾਣੇ, 17 ਜਾਣੇ ਅਸੀਂ ਛੋਟੇ ਵੱਡੇ ਸਾਰੇ, ਤੇ ਤਿੰਨ ਚਾਰ ਜਾਣੇ ਸਾਡੇ ਹੋਰ ਆ ਜਾਂਦੇ ਨੇ।
ਮਿਸਤਰੀ।
ਸਭਨਾਂ ਨੂੰ ਇਹ ਗੁਰੂ ਨਾਨਕ ਦਾ ਘਰ ਆ, ਇਹ ਲੰਗਰ ਚੱਲਦੇ ਹੀ ਰਹਿੰਦੇ ਇੱਥੇ। ਲਓ ਜੀ, ਕਰੋ ਚੈੱਕ ਤੁਸੀਂ, ਹੈਂ।
ਨਹੀਂ ਕਿਤੇ ਚਾਣੀ ਵੇਖ ਲਾ।
ਨਾ ਜੀ ਨਾ। ਲੈ ਮੈਨੂੰ ਇੱਕ ਮਿੱਠਾ ਚੈੱਕ ਕਰਾ ਇਹਦਾ ਭਾਬੋ, ਕਿਵੇਂ ਦਾ ਬਣਾਇਆ।
ਕੱਢ ਲਈਏ।
ਅੱਛਾ, ਬਾਬੇ ਦਾ ਕੱਢਣਾ। ਅੱਛਾ, ਮੈਨੂੰ ਪਤਾ ਹੀ ਨਹੀਂ, ਮੈਂ ਕਿਹਾ ਕਿਤੇ ਕੱਢ ਲੀਆਂ ਵਾ। ਅੱਛਾ, ਮੈਂ ਤੇ ਚੁੱਕ ਕੇ ਖਾ ਲੈਣੀ ਸੀ ਨਹੀਂ ਤਾਂ। ਤੂੰ ਚੰਗਾ ਕੀਤਾ ਯਾਦ ਕਰਵਾਤਾ। ਮੈਨੂੰ ਲੱਗਦਾ ਭਾਬੋ ਤੂੰ ਇੱਧਰ ਵਲੋਗ ਬਣਾਉਣ ਦੇ ਚੱਕਰ 'ਚ ਮਿੱਠਾ ਥੱਲੇ ਰਹਿਣ ਹੀ ਦਿੱਤਾ ਉਦਾਂ ਹੀ।
ਨਹੀਂ ਰਹਿੰਦਾ, ਮਿੱਠਾ ਨਹੀਂ ਰਹਿੰਦਾ, ਤੂੰ ਵੇਖ ਲਈ ਥੱਲੇ।
ਲੋ ਜੀ, ਟਾਈਮ ਹੋ ਗਿਆ ਵਾ 2:30। ਇੱਧਰ ਮੰਮੀ ਮੇਰੀ ਕੱਢੀ ਆਉਂਦੀ ਆ ਮਟਰ। ਮੈਂ ਪੀਤੀ ਚਾਹ ਮਟਰਾਂ ਨਾਲ। ਮਟਰ ਮੈਂ ਨਾ ਐ ਬਣਾਇਆ, ਤੁਸੀਂ ਨਾ ਖੋਇਆ ਭੁੱਲ ਜਾਓਗੇ, ਐਡੀ ਚੀਜ਼ ਬਣਾਈ ਆ ਨਾ। ਹੱਸੀਆਂ ਕਿਉਂ ਤੁਸੀਂ? ਤੇ ਫਿਰ ਸਹੀ ਗੱਲ ਹੈ, ਜਿਹੜੀ ਚੀਜ਼ ਵਧੀਆ ਵਾ। ਵਾਕਿਆ ਚੀਜ਼ ਬਣੀ ਜੋ ਮੰਮੀ ਐਤਕੀ। ਐਤਕੀ ਨਾ ਮਟਰ ਕੁਰਕੁਰੇ ਬਣੇ ਜੋ।
ਐਤਕੀ ਲੱਗੀਆਂ ਵੀ ਸਵੇਰ ਦੀਆਂ।
ਮੰਮੀ, ਇਹ ਕੀ ਗੱਲ ਬਣੀ ਮਟਰਾਂ ਦਾ ਨਾਲ? ਹੈ ਮੰਮੀ?
ਉਹਨੇ ਸਵੇਰ ਦੀਆਂ ਲੱਗੀਆਂ ਜਿੱਧਰ ਕੀ ਮਟਰਾਂ ਨੂੰ।
ਮਟਰ ਬਣੇ ਆ ਭੁਰਭੁਰੇ, ਐਨ ਕਰਾਰੇ ਮਟਰ, ਬਹੁਤ ਨਜ਼ਾਰੇਦਾਰ। ਜਿਹੜੇ ਥੋੜੇ ਜਿਹੇ ਮੋਟੇ ਆ ਨਾ, ਉਹ ਹੀ ਮਾੜੇ ਜਿਹੇ ਕਿਤੇ ਆਉਂਦਾ ਵਾ ਟੈਟ ਜਿਹਾ ਕੰਮ, ਨਹੀਂ ਤਾਂ ਬਾਹਲੇ ਮਜ਼ੇਦਾਰ।
ਨਹੀਂ, ਪਤਲੀ ਹੈ।
ਦੇਖੋ ਜੀ, ਤੁਸੀਂ ਨਾ ਮਟਰ ਵੇਖਿਓ ਸਾਡੇ ਮਟਰ, ਇਹ ਕਰਾਵਾਂ ਤੇ ਵੇਖਿਓ, ਚੈੱਕ ਕਰਿਓ। ਆਏ, ਇਹਦੀ ਆਵਾਜ਼ ਵੇਖੋ ਤੁਸੀਂ। ਹਾਂ, ਬਾਹਲੇ ਵਧੀਆ ਆ ਨਾ ਮੰਮੀ। ਇਦਾਂ ਦੀ ਚੀਜ਼ ਅਸੀਂ ਹਲਵਾਈ ਦੀ ਦੁਕਾਨ ਤੇ ਦੇਖਦੇ ਹੁੰਦੇ ਸੀ, ਇਦਾਂ ਦੇ ਮਟਰ ਨਿਕਲਦੇ। ਆਹ ਦੇਖੋ ਜੀ, ਆ ਨਜ਼ਾਰੇਦਾਰ ਮੰਮੀ ਨੇ ਮਟਰ ਕੱਢੇ ਆ। ਇਹ ਹੁਣ ਕੀ ਬਣ ਰਿਹਾ ਵਾ? ਅੱਛਾ, ਸ਼ੱਕਰਪਾਰੇ ਥੋੜੇ ਹੀ ਅੱਗੇ ਹੈਂ। ਉਹ ਬਾਹਲੇ ਟੇਸਟੀ ਬਣੇ ਸੀ ਉਹ ਵੀ ਐਤਕੀ।
ਇਹ ਵੀ ਟੇਸਟੀ ਬਣਾਉਂਦੇ। ਇਹ ਘਰ ਦੀ ਚੀਜ਼।
ਕੁਝ ਨਾ ਫਰਕ ਪਤਾ ਕੀ ਆ, ਕਾਹਤੋਂ ਚੀਜ਼ ਵਧੀਆ ਬਣੀ? ਮੈਂ ਅੱਗੇ ਆਇਆ, ਵੇਖਿਆ ਤੇ ਭਾਬੋ ਜਿਹੜੀ ਵੀ ਪਰਾਗਾ ਕੱਢਦੀ ਸੀ ਨਾ, ਸਤਨਾਮ ਵਾਹਿਗੁਰੂ ਦਾ ਨਾਮ ਲੈਂਦੀ ਸੀ।
ਤਾਂ ਵਧੀਆ ਬਣੇ।
ਆ ਨਹੀਂ, ਫਰਕ ਆ, ਬਰਕਤ ਆ ਚੀਜ਼ 'ਚ। ਪਰਮਾਤਮਾ ਦਾ ਨਾਂ ਲਈਏ, ਬਰਕਤ ਆਪੇ ਹੋ ਜਾਂਦੀ ਚੀਜ਼ 'ਚ।
ਭਰਾ ਤੇ ਐ ਵੀਡੀਓ ਪਾ ਦੇ।
ਸਾਰਿਆਂ ਕੋ ਪਹੁੰਚ ਜਾਣੀ। ਸਮਾਪਤੀ ਹੋ ਗਈ ਅੱਜ ਦੀ ਵਲੋਗ ਦੀ। ਬਣ ਚੱਲਿਆ ਮਟਰ ਤੇ ਵਿੱਚ ਇੱਕ ਖੁਸ਼ਖਬਰੀ ਦੀ ਗੱਲ ਆ ਗਈ ਵੀ ਸੀਜ਼ਨ ਦਾ ਆ ਗਿਆ ਸਾਨੂੰ ਐਤਕੀ ਪਹਿਲਾ ਵਿਆਹ। ਐਤਕੀ ਨਜ਼ਾਰੇ ਵਾਲਾ ਪਹਿਲਾ ਵਿਆਹ 1 ਨਵੰਬਰ ਦਾ ਹੈ, ਪਿੰਡ ਦਾ ਹੀ ਆ। ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।